ਜਿਸ ਪਵਿੱਤਰ ਸਥਾਨ ਦੇ ਉੱਤੇ ਅਸੀਂ ਅੱਜ ਮੌਜੂਦ ਹਾਂ, ਜਿੱਥੋਂ ਤੁਹਾਨੂੰ ਦਰਸ਼ਨ ਕਰਵਾਵਾਂਗੇ, ਉਹ ਹੈ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ, ਜਿੱਥੇ ਕਿ ਛੋਟੇ Sahibzade ਤੇ ਮਾਤਾ ਗੁਜਰ ਕੌਰ ਜੀ ਨੇ ਜੇਲ੍ਹ ਦੇ ਵਿੱਚ ਇੱਕ ਰਾਤ ਬਤੀਤ ਕੀਤੀ ਸੀ। ਇਸ ਜੇਲ੍ਹ ਦੇ ਵਿੱਚ ਪੋਹ ਦੀਆਂ ਠੰਡੀ ਰਾਤ ਜਿਹੜੀ ਹੈ ਬਤੀਤ ਕੀਤੀ ਸੀ। ਹਾਲਾਂਕਿ ਹੁਣ ਤਾਂ ਕਾਫੀ ਜ਼ਿਆਦਾ ਇੱਥੇ ਦੇ ਕੰਮਕਾਜ ਕਰ ਦਿੱਤਾ ਗਿਆ, ਪਰ ਉਸ ਵੇਲੇ ਕਿੰਨੀ ਜ਼ਿਆਦਾ ਠੰਡ ਹੋਏਗੀ। ਤੇ ਜੇਕਰ ਆਪਾਂ ਇਹਨਾਂ ਖਿੜਕੀਆਂ ਦੀ ਗੱਲ ਕਰੀਏ, ਰੋਸ਼ਨਦਾਨ ਦੀ ਗੱਲ ਕਰੀਏ, ਤਾਂ ਅੱਜ ਦੇ ਸਮੇਂ ਦੇ ਵਿੱਚ ਇੱਥੇ ਸ਼ੀਸ਼ੇ ਲਗਾ ਦਿੱਤੇ ਗਏ ਨੇ, ਪਰ ਚਾਰੇ ਪਾਸਿਓਂ ਠੰਡੀਆਂ ਹਵਾਵਾਂ ਜਿਹੜੀਆਂ ਨੇ ਹੱਡ ਚੀਰਦੀਆਂ ਸਨ। ਪਰ ਦਸਮ ਪਿਤਾ ਦੇ ਲਾਲ ਡੋਲੇ ਨਹੀਂ, ਆਪਣੇ ਧਰਮ ਦੀ ਖਾਤਰ ਨਿੱਕੀਆਂ ਉਮਰਾਂ ਦੇ ਵਿੱਚ ਵੱਡੇ ਸਾਕੇ ਕਰ ਦਿੱਤੇ, ਜਿਸ ਦਾ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਕੀਤਾ ਜਾਏਗਾ। ਤਾਂ ਇਹ ਉਹ ਕੋਤਵਾਲੀ ਜੇਲ੍ਹ ਹੈ। ਜਦੋਂ ਗੰਗੂ ਬਾਹਮਣ ਦਾ ਮਨ ਬੇਈਮਾਨ ਹੋ ਗਿਆ, ਉਸਨੇ ਮੁਗਲ ਹਕੂਮਤ ਨੂੰ ਸਾਹਿਬਜ਼ਾਦਿਆਂ ਬਾਰੇ ਜਾਣਕਾਰੀ ਦਿੱਤੀ, ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਇੱਕ ਰਾਤ ਬਤੀਤ ਕੀਤੀ ਸੀ ਮਾਤਾ ਗੁਜਰ ਕੌਰ ਜੀ ਨੇ ਤੇ ਛੋਟੇ Sahibzade ਨੇ, ਜਿਸ ਤੋਂ ਬਾਅਦ ਉਹਨਾਂ ਨੇ ਅੱਗੇ ਸਰਹੰਦ ਦੇ ਨਵਾਬ ਦੇ ਕੋਲ ਲੈ ਕੇ ਚਲੇ ਗਏ ਸਨ। ਤਾਂ ਤੁਸੀਂ ਤਸਵੀਰਾਂ ਉਸ ਜੇਲ੍ਹ ਦੀਆਂ ਵੇਖ ਸਕਦੇ ਹੋ। ਨਾ ਤਾਂ ਕੋਈ ਬਿਸਤਰਾ ਸੀ ਕੋਲ, ਨਾ ਹੀ ਕੋਈ ਗਰਮ ਕੱਪੜੇ ਸੀ, ਪਰ ਫਿਰ ਵੀ ਉਸ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਮਾਤਾ ਗੁਜਰ ਕੌਰ ਜੀ ਤੇ ਛੋਟੇ Sahibzade ਉਸ ਅਕਾਲ ਪੁਰਖ ਦਾ ਭਾਣਾ ਮੰਨ ਕੇ ਇਸ ਜੇਲ੍ਹ ਦੇ ਵਿੱਚ ਬੈਠੇ ਹੋਇਆਂ ਨੇ ਇੱਕ ਰਾਤ ਬਤੀਤ ਕੀਤੀ ਸੀ। ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਪਵਿੱਤਰ ਸਥਾਨ ਦੇ ਉੱਤੇ ਅਸੀਂ ਅੱਜ ਮੌਜੂਦ ਹਾਂ, ਜਿੱਥੋਂ ਤੁਹਾਨੂੰ ਦਰਸ਼ਨ ਕਰਵਾਵਾਂਗੇ, ਉਹ ਹੈ ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ, ਜਿੱਥੇ ਕਿ ਛੋਟੇ Sahibzade ਤੇ ਮਾਤਾ ਗੁਜਰ ਕੌਰ ਜੀ ਨੇ ਜੇਲ੍ਹ ਦੇ ਵਿੱਚ ਇੱਕ ਰਾਤ ਬਤੀਤ ਕੀਤੀ ਸੀ। ਤਾਂ ਮੇਰੇ ਪਿੱਛੇ ਤੁਸੀਂ ਉਹ ਲਾਲ ਇੱਟਾਂ ਦੇ ਵਿੱਚ ਉਹ ਜੇਲ੍ਹ ਦੇਖ ਸਕਦੇ ਹੋ। ਇਸ ਜੇਲ੍ਹ ਦੇ ਵਿੱਚ ਪੋਹ ਦੀਆਂ ਠੰਡੀ ਰਾਤ ਜਿਹੜੀ ਹੈ ਬਤੀਤ ਕੀਤੀ ਸੀ। ਹਾਲਾਂਕਿ ਹੁਣ ਤਾਂ ਕਾਫੀ ਜ਼ਿਆਦਾ ਇੱਥੇ ਦੇ ਕੰਮਕਾਜ ਕਰ ਦਿੱਤਾ ਗਿਆ, ਪਰ ਉਸ ਵੇਲੇ ਕਿੰਨੀ ਜ਼ਿਆਦਾ ਠੰਡ ਹੋਏਗੀ। ਤੇ ਜੇਕਰ ਆਪਾਂ ਇਹਨਾਂ ਖਿੜਕੀਆਂ ਦੀ ਗੱਲ ਕਰੀਏ, ਰੋਸ਼ਨਦਾਨ ਦੀ ਗੱਲ ਕਰੀਏ, ਤਾਂ ਅੱਜ ਦੇ ਸਮੇਂ ਦੇ ਵਿੱਚ ਇੱਥੇ ਸ਼ੀਸ਼ੇ ਲਗਾ ਦਿੱਤੇ ਗਏ ਨੇ, ਪਰ ਚਾਰੇ ਪਾਸਿਓਂ ਠੰਡੀਆਂ ਹਵਾਵਾਂ ਜਿਹੜੀਆਂ ਨੇ ਹੱਡ ਚੀਰਦੀਆਂ ਸਨ। ਪਰ ਦਸਮ ਪਿਤਾ ਦੇ ਲਾਲ ਡੋਲੇ ਨਹੀਂ ਤੇ ਆਪਣੇ ਧਰਮ ਦੀ ਖਾਤਰ ਨਿੱਕੀਆਂ ਉਮਰਾਂ ਦੇ ਵਿੱਚ ਵੱਡੇ ਸਾਕੇ ਕਰ ਦਿੱਤੇ, ਜਿਸ ਦਾ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਕੀਤਾ ਜਾਏਗਾ। ਤਾਂ ਇਹ ਉਹ ਕੋਤਵਾਲੀ ਜੇਲ੍ਹ ਹੈ। ਜਦੋਂ ਗੰਗੂ ਬਾਹਮਣ ਦਾ ਮਨ ਬੇਈਮਾਨ ਹੋ ਗਿਆ, ਉਸਨੇ ਮੁਗਲ ਹਕੂਮਤ ਨੂੰ ਸਾਹਿਬਜ਼ਾਦਿਆਂ ਬਾਰੇ ਜਾਣਕਾਰੀ ਦਿੱਤੀ, ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਇੱਕ ਰਾਤ ਬਤੀਤ ਕੀਤੀ ਸੀ ਮਾਤਾ ਗੁਜਰ ਕੌਰ ਜੀ ਨੇ ਤੇ ਛੋਟੇ Sahibzade ਨੇ, ਜਿਸ ਤੋਂ ਬਾਅਦ ਉਹਨਾਂ ਨੇ ਅੱਗੇ ਸਰਹੰਦ ਦੇ ਨਵਾਬ ਦੇ ਕੋਲ ਲੈ ਕੇ ਚਲੇ ਗਏ ਸਨ। ਤਾਂ ਤੁਸੀਂ ਤਸਵੀਰਾਂ ਉਸ ਜੇਲ੍ਹ ਦੀਆਂ ਵੇਖ ਸਕਦੇ ਹੋ ਕਿ ਕਿੰਨਾ ਵੱਡਾ ਇਹ ਜੇਲ੍ਹ ਦਾ ਕਮਰਾ ਹੈ। ਚਾਰੇ ਪਾਸੇ ਹਵਾਵਾਂ ਠੰਡੀਆਂ ਹੱਡ ਚੀਰਦੀਆਂ ਸਨ। ਨਾ ਤਾਂ ਕੋਈ ਬਿਸਤਰਾ ਸੀ ਕੋਲ, ਨਾ ਹੀ ਕੋਈ ਗਰਮ ਕੱਪੜੇ ਸੀ, ਪਰ ਫਿਰ ਵੀ ਉਸ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਮਾਤਾ ਗੁਜਰ ਕੌਰ ਜੀ ਤੇ ਛੋਟੇ Sahibzade ਉਸ ਅਕਾਲ ਪੁਰਖ ਦਾ ਭਾਣਾ ਮੰਨ ਕੇ ਇਸ ਜੇਲ੍ਹ ਦੇ ਵਿੱਚ ਬੈਠੇ ਹੋਇਆਂ ਨੇ ਇੱਕ ਰਾਤ ਬਤੀਤ ਕੀਤੀ ਸੀ। ਤਾਂ ਆਓ ਤੁਹਾਨੂੰ ਇਸ ਜੇਲ੍ਹ ਦੇ ਦਰਸ਼ਨ ਕਰਵਾਉਂਦੇ ਹਾਂ। ਸੰਗਤ ਜੀ, ਇਸ ਜੇਲ੍ਹ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਨੂੰ ਇੱਕ ਰਾਤ ਕੈਦ ਕੀਤਾ ਗਿਆ ਸੀ। ਜਿਸ ਵੇਲੇ ਮੁਗਲ ਹਕੂਮਤ ਨੂੰ ਜਾਣਕਾਰੀ ਗੰਗੂ ਪਾਪੀ ਦੇ ਵੱਲੋਂ ਦਿੱਤੀ ਗਈ ਤਾਂ ਉਸ ਤੋਂ ਬਾਅਦ ਇਸ ਅਸਥਾਨ ਦੇ ਉੱਤੇ ਕੈਦ ਕੀਤਾ ਗਿਆ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ। ਇਸ ਵੇਲੇ ਇੱਥੇ ਗੁਰਦੁਆਰਾ ਕੋਤਵਾਲੀ ਸਾਹਿਬ ਸੁਸ਼ੋਭਿਤ ਹੈ। ਜੇਕਰ ਇਸ ਜੇਲ੍ਹ ਦੀਆਂ ਇੱਟਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਜੇਲ੍ਹ ਨੂੰ ਪੁਰਾਤਨ ਦਿੱਖ ਦਿੱਤੀ ਗਈ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਜੇਲ੍ਹ ਦੇ ਵਿੱਚ ਚਾਰੇ ਪਾਸੇ ਦਰਵਾਜ਼ੇ ਹੋਣ ਦੇ ਨਾਲ-ਨਾਲ ਰੋਸ਼ਨਦਾਨ ਵੀ ਹੈ ਅਤੇ ਇਸ ਰੋਸ਼ਨਦਾਨਾਂ ਦੇ ਵਿੱਚੋਂ ਠੰਡੀਆਂ ਹਵਾਵਾਂ ਜੇਲ੍ਹ ਦੇ ਅੰਦਰ ਦਾਖਲ ਹੁੰਦੀਆਂ ਸਨ, ਪਰ ਇਹ ਠੰਡੀਆਂ ਹਵਾਵਾਂ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦਾ ਸਿਦਕ ਨਾ ਤੋੜ ਸਕੀਆਂ। ਅੱਜ ਇਸ ਸਥਾਨ ਦੇ ਉੱਤੇ ਸੰਗਤਾਂ ਦੂਰ ਦੁਰਾਡੇ ਤੋਂ ਆ ਕੇ ਨਤਮਸਤਕ ਹੁੰਦੀਆਂ ਨੇ, ਜਿੱਥੇ Sahibzade ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕਰਦੀਆਂ ਨੇ ਤੇ ਇਸ ਅਸਥਾਨ ਤੋਂ ਸਿੱਖਿਆ ਵੀ ਲੈ ਕੇ ਜਾਂਦੀਆਂ ਨੇ ਕਿ ਕਿਵੇਂ ਨਿੱਕੀਆਂ ਉਮਰਾਂ ਦੇ ਵਿੱਚ ਵੱਡੇ ਸਾਕੇ ਕਰ ਦਿਖਾਏ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੇ ਤੇ ਅੱਜ ਅਸੀਂ ਕੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਸਾ ਨਦੀ ਤੋਂ ਵਿਛੜ ਕੇ ਛੋਟੇ Sahibzade ਤੇ mata gujri jii ਇੱਕ ਰਾਤ ਕੁੰਮੇ ਮਾਸਕੇ ਝੁੱਗੀ ਵਿੱਚ ਕੱਟਦੇ ਹਨ ਤੇ ਉੱਥੇ ਹੀ ਲక్ష్ਮੀ ਨਾਂ ਦੀ ਬ੍ਰਾਹਮਣੀ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੋਟੀ ਪਾਣੀ ਪਹੁੰਚਾਉਂਦੀ ਰਹੀ ਤੇ ਉੱਥੇ ਹੀ ਆ ਕੇ ਗੰਗੂ ਬ੍ਰਾਹਮਣ ਦਾ ਮਿਲਾਪ ਹੁੰਦਾ ਹੈ ਤੇ ਮਾਤਾ ਜੀ ਨੂੰ ਕਹਿਣ ਲੱਗਦਾ ਹੈ, ਮਾਤਾ ਜੀ ਤੁਸੀਂ ਕੋਈ ਚਿੰਤਾ ਨਾ ਕਰੋ, ਮੇਰਾ ਪਿੰਡ ਅਮਰਿੰਡੇ ਨੇੜੇ ਸਹੇੜੀ ਪਿੰਡ ਹੈ, ਆਪਾਂ ਉੱਥੇ ਚੱਲਦੇ ਹਾਂ। ਛੋਟੇ Sahibzade ਤੇ ਬਿਰਧ ਮਾਤਾ mata ਗੁਜਰੀ ਨਾਲ ਲੈ ਕੇ ਗੰਗੂ ਬ੍ਰਾਹਮਣ ਆਪਣੇ ਘਰ ਪਿੰਡ ਸਹੇੜੀ ਆ ਜਾਂਦਾ ਹੈ ਤੇ ਮਾਤਾ ਜੀ ਕੋਲ ਮਾਇਆ ਤੇ ਸੋਨਾ ਦੇ ਕੇ ਜੋ ਗੰਗੂ ਦਾ ਮਨ ਹੈ ਉਹ ਬੇਈਮਾਨ ਹੋ ਜਾਂਦਾ ਹੈ ਤੇ ਰਾਤ ਨੂੰ ਰੌਲਾ ਪਾਉਣ ਲੱਗਦਾ ਹੈ ਕਿ ਚੋਰੀ ਹੋ ਗਈ, ਚੋਰੀ ਹੋ ਗਈ। ਮਾਤਾ ਜੀ ਕਹਿਣ ਲੱਗੇ, ਗੰਗਿਆ ਇੱਥੋਂ ਬਾਹਰ ਤੋਂ ਕੋਈ ਨਹੀਂ ਆਇਆ, ਮਾਇਆ ਇੱਥੇ ਹੀ ਹੈ, ਇਸ ਦਾ ਗੱਲ ਦਾ ਗੰਗੂ ਨੇ ਮਨ ਦੇ ਵਿੱਚ ਗੁੱਸਾ ਕੀਤਾ ਤੇ ਪਿੰਡ ਦੇ ਚੌਧਰੀ ਨੂੰ ਨਾਲ ਲੈ ਕੇ ਇੱਥੇ ਮੋਰਿੰਡੇ ਕੋਤਵਾਲ ਸਾਹਿਬ ਵੀ ਕਿਹਾ ਜਾਂਦਾ ਹੈ, ਜਿੱਥੇ ਜਾਨੀ ਖਾਂ ਤੇ ਮਾਨੀ ਖਾਂ ਉਸ ਸਮੇਂ ਥਾਣੇਦਾਰ ਦੀ ਨੌਕਰੀ ਕਰਦੇ ਸਨ, ਤੇ ਉਹਨਾਂ ਨੂੰ ਅੱਗੇ ਇਤਲਾਹ ਦਿੰਦਾ ਹੈ ਕਿ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ Sahibzade ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਬਿਰਧ ਮਾਤਾ ਮਾਤਾ ਗੁਜਰ ਕੌਰ ਜੀ ਮੇਰੇ ਘਰ ਹਨ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਵੋ। ਤੇ ਇੱਥੋਂ ਜਾਨੀ ਖਾਂ ਤੇ ਮਾਨੀ ਖਾਂ ਸੇਹੜੀ ਪਿੰਡ ਜਾ ਕੇ ਗੰਗੂ ਦੇ ਘਰ ਤੋਂ ਛੋਟੇ Sahibzade ਤੇ ਮਾਤਾ ਗੁਜਰੀ ਜੀ ਨੂੰ ਗ੍ਰਿਫਤਾਰ ਕਰਕੇ ਤੇ ਮੋਰਿੰਡਾ ਕੋਤਵਾਲੀ ਜੇਲ੍ਹ ਦੇ ਵਿੱਚ ਲੈ ਆਉਂਦੇ ਹਨ, ਜੋ ਇਸ ਵੇਲੇ ਕਮਰਾ ਮੌਜੂਦ ਹੈ, ਜਿਸ ਕਮਰੇ ਦੇ ਵਿੱਚ ਛੋਟੇ Sahibzade ਤੇ ਮਾਤਾ ਗੁਜਰੀ ਨੂੰ ਕੈਦੀ ਬਣਾ ਕੇ ਰੱਖਿਆ ਗਿਆ ਸੀ। ਸੋ ਸਾਰੀ ਰਾਤ ਉਹਨਾਂ ਨੂੰ ਖਾਣ ਵਾਸਤੇ ਨਾ ਕੋਈ ਭੋਜਨ, ਨਾ ਕੋਈ ਕੱਪੜਾ ਦਿੱਤਾ ਜਾਂਦਾ ਹੈ ਤੇ ਸਾਰੀ ਰਾਤ ਠੰਡ ਵਿੱਚ ਭੁੱਖੜ ਭਾਣੇ ਕੱਢਦੇ ਹਨ ਤੇ ਅਗਲੀ ਰਾਤ ਉਹਨਾਂ ਨੂੰ ਬੈਲ ਗੱਡੀਆਂ 'ਤੇ ਬਿਠਾ ਕੇ ਸਰਹੰਦ ਲਿਜਾਇਆ ਜਾਂਦਾ ਹੈ, ਜਿੱਥੇ ਕਿ ਉਹਨਾਂ ਨੂੰ ਤਿੰਨ ਦੋ ਪੇਸ਼ੀਆਂ ਤੋਂ ਬਾਅਦ ਤੀਜੀ ਪੇਸ਼ੀ ਨੂੰ ਉਹਨਾਂ ਨੂੰ ਕੰਧਾਂ ਦੇ ਵਿੱਚ ਚਿਣਾ ਕੇ ਸ਼ਹੀਦ ਕਰਵਾ ਦਿੱਤਾ ਜਾਂਦਾ ਹੈ। ਸੋ ਜੋ ਇਸ ਸਥਾਨ ਦੀ ਸੇਵਾ ਹੈ, ਉਹ ਬਾਬਾ ਸੁਰਿੰਦਰ ਸਿੰਘ ਜੀ ਦਿੱਲੀ ਵਾਲੇ ਕਾਰ ਸੇਵਾ ਵਾਲੇ ਕਰਵਾ ਰਹੇ ਹਨ ਤੇ ਇਸੇ ਸੰਗਤਾਂ ਦਾ ਦਸਵੀਂ ਅਤੇ ਸੰਗਰਾਂਦ ਨੂੰ ਭਾਰੀ ਇਕੱਠ ਹੁੰਦਾ ਹੈ। ਤੇ ਇੱਥੇ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਹੁਣ ਤੱਕ ਸ੍ਰੀ ਅਖੰਡ ਪਾਠ ਸਾਹਿਬ ਦੀ ਜੋ ਲੜੀ ਹੈ, ਉਹ ਲਗਾਤਾਰ ਚੱਲ ਰਹੀ ਹੈ। ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਅਖੰਡ ਪਾਠ ਸਾਹਿਬ ਕਰਾਉਂਦੇ ਹਨ ਤੇ ਨਤਮਸਤਕ ਹੁੰਦੇ ਹਨ ਤੇ ਸਭ ਦੀ ਸ਼ਰਧਾ ਭਾਵਨਾ ਪੂਰੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਏ ਨੇ ਉਸ ਜੇਲ੍ਹ ਦੇ, ਜਿਸ ਜੇਲ੍ਹ ਦੇ ਵਿੱਚ ਪੋਹ ਦੀ ਠੰਡੀ ਰਾਤ ਛੋਟੇ ਸਾਹਿਬਜ਼ਾਦਿਆਂ ਨੂੰ ਬੁੱਕਲ ਦੇ ਵਿੱਚ ਲੈ ਕੇ ਮਾਤਾ ਗੁਜਰ ਕੌਰ ਜੀ ਬੈਠੇ ਹੋਏ ਸਨ। ਨਾ ਤਾਂ ਤਨ ਦੇ ਉੱਤੇ ਕੋਈ ਮੋਟਾ ਕੱਪੜਾ ਸੀ, ਨਾ ਹੀ ਕੋਈ ਗਰਮ ਬਿਸਤਰਾ ਸੀ ਤੇ ਨਾ ਹੀ ਮੁਗਲ ਹਕੂਮਤ ਦੇ ਵੱਲੋਂ ਉਹਨਾਂ ਨੂੰ ਖਾਣ ਦੇ ਲਈ ਕੁਝ ਵੀ ਦਿੱਤਾ ਗਿਆ। ਪਰ ਫਿਰ ਵੀ ਕਿਹਾ ਜਾਂਦਾ ਹੈ ਕਿ ਸਿਮਰਨ ਕਰਦੇ ਹੋਏ ਸਾਰੀ ਰਾਤ ਉਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਕੱਟੀ ਤੇ ਮੱਥੇ ਦੇ ਉੱਤੇ ਇੱਕ ਵੀ ਗੁੱਸਾ ਜਾਂ ਗਿਲਾ ਨਹੀਂ ਸੀ ਕਿ ਆਖਿਰਕਾਰ ਸਾਡੇ ਨਾਲ ਕੀ ਹੋ ਰਿਹਾ ਹੈ। ਤੇ ਅੱਜ ਸਾਨੂੰ ਵੀ ਉਹਨਾਂ ਸਾਹਿਬਜ਼ਾਦਿਆਂ ਦੀ ਜ਼ਿੰਦਗੀ ਤੋਂ ਕੁਝ ਸਿੱਖਿਆ ਲੈਣ ਦੀ ਲੋੜ ਹੈ ਕਿ ਅਸੀਂ ਵੀ ਜੋ ਹੈ ਗੁਰੂਆਂ ਦੇ ਦੱਸੇ ਮਾਰਗ ਦੇ ਉੱਤੇ ਚੱਲ ਸਕੀਏ ਤੇ ਆਪਣਾ ਜੀਵਨ ਸਫਲ ਕਰ ਸਕੀਏ। ਅਜਿਹੇ ਧਾਰਮਿਕ ਸਥਾਨਾਂ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਰਵਾਂਗੇ। ਜੁੜੇ ਰਹੋ Daily Post Punjabi ਦੇ ਨਾਲ।